Commissioner of Police Amritsar Shri Arunpal Singh I P S ਜੀ ਵੱਲੋਂ ਦਿੱਤੀਆਂ ਸਖਤ ਹਦਾਇਤਾਂ ਅਤੇ ਸਪੈਸ਼ਲ ਜਿਹੜੀ ਡਿਊਟੀ ਚੱਲ ਰਹੀ ਆ ਘੱਲੂਘਾਰਾ, ਉਹਦੇ ਸਬੰਧ 'ਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਮੇਰੇ ਚੌਂਕੀ ਇੰਚਾਰਜ ਖੰਡਵਾਲਾ ਏਐਸਆਈ ਹਰਜਿੰਦਰ ਸਿੰਘ ਨੇ ਆਪਣੀ ਟੀਮ ਸਮੇਤ ਅ, ਦੋਸ਼ੀ ਆਕਾਸ਼ਦੀਪ ਸਿੰਘ ਅਤੇ ਬਲਜੀਤ ਸਿੰਘ ਦੋਨਾਂ ਨੂੰ ਕਾਬੂ ਕੀਤਾ ਔਰ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਅਧੀਨ ਧਾਰਾ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ ਥਾਣਾ Chheharta ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਤਫਤੀਸ਼ ਕੀਤੀ ਗਈ ਤੇ ਤਫਤੀਸ਼ ਦੌਰਾਨ ਦੋਸ਼ੀਆਂ ਕੋਲੋਂ ਅੱਠ ਮੋਟਰਸਾਈਕਲ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀਗੇ ਜੀ। ਔਰ ਇਹ ਮੁਕੱਦਮਾ ਦਰਜ ਕਰਕੇ ਅਸੀਂ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਰਹੇ ਹਾਂ ਔਰ ਸਾਨੂੰ ਆਸ ਹੈ ਕਿ ਅਜੇ ਹੋਰ ਰਿਕਵਰੀ ਹੋਵੇਗੀ।
ਨਸ਼ੇ ਦੇ ਆਦੀ ਗਈ ਸਰ?
ਅ, ਇਹ ਮੋਟਰਸਾਈਕਲ ਚੋਰੀ ਕਰਕੇ ਪੰਜ ਹਜ਼ਾਰ, ਸੱਤ ਹਜ਼ਾਰ ਦਾ ਅਗਾਂਹ ਵੇਚ ਦਿੰਦੇ ਸੀਗੇ ਜਾਂ ਵੇਚਣ ਦੀ ਕੋਸ਼ਿਸ਼ ਕਰਦੇ ਸੀਗੇ। ਅਜੇ ਨਸ਼ੇ ਬਾਰੇ ਅਜੇ ਗੱਲ ਸਾਹਮਣੇ ਨਹੀਂ ਆਈ। ਅਜੇ ਸਾਡੇ ਕੋਲ ਅਸੀਂ ਰਿਮਾਂਡ ਤੇ ਲੈ ਰਹੇ ਹਾਂ।
ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਇਹਨਾਂ ਦੇ?
ਅ, ਨਹੀਂ, ਫਿਲਹਾਲ ਸ- ਇਹੀ ਅਜੇ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ। ਪਹਿਲਾਂ ਇਹਨਾਂ ਦਾ ਪੁਰਾਣਾ ਰਿਕਾਰਡ ਸਾਡੇ ਕੋਲ ਅਜੇ ਕੋਈ ਨਹੀਂ ਆਇਆ। ਅਜੇ ਚੈੱਕ ਕਰਾਂਗੇ ਅਸੀਂ, ਇਹ ਤੋਂ ਕਲੀਅਰ ਹੋ ਜਾਏਗਾ ਜੀ। Commissioner of Police Amritsar Shri Arunpal Singh I P S ਜੀ ਵੱਲੋਂ ਦਿੱਤੀਆਂ ਸਖਤ ਹਦਾਇਤਾਂ ਅਤੇ ਸਪੈਸ਼ਲ ਜਿਹੜੀ ਡਿਊਟੀ ਚੱਲ ਰਹੀ ਆ ਘੱਲੂਘਾਰਾ, ਉਹਦੇ ਸਬੰਧ 'ਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਮੇਰੇ ਚੌਂਕੀ ਇੰਚਾਰਜ ਖੰਡਵਾਲਾ ਏਐਸਆਈ ਹਰਜਿੰਦਰ ਸਿੰਘ ਨੇ ਆਪਣੀ ਟੀਮ ਸਮੇਤ ਅ, ਦੋਸ਼ੀ ਆਕਾਸ਼ਦੀਪ ਸਿੰਘ ਅਤੇ ਬਲਜੀਤ ਸਿੰਘ ਦੋਨਾਂ ਨੂੰ ਕਾਬੂ ਕੀਤਾ ਔਰ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਅਧੀਨ ਧਾਰਾ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ ਥਾਣਾ Chheharta ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਤਫਤੀਸ਼ ਕੀਤੀ ਗਈ ਤੇ ਤਫਤੀਸ਼ ਦੌਰਾਨ ਦੋਸ਼ੀਆਂ ਕੋਲੋਂ ਅੱਠ ਮੋਟਰਸਾਈਕਲ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀਗੇ ਜੀ। ਔਰ ਇਹ ਮੁਕੱਦਮਾ ਦਰਜ ਕਰਕੇ ਅਸੀਂ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਰਹੇ ਹਾਂ ਔਰ ਸਾਨੂੰ ਆਸ ਹੈ ਕਿ ਅਜੇ ਹੋਰ ਰਿਕਵਰੀ ਹੋਵੇਗੀ।
ਨਸ਼ੇ ਦੇ ਆਦੀ ਗਈ ਸਰ?
ਅ, ਇਹ ਮੋਟਰਸਾਈਕਲ ਚੋਰੀ ਕਰਕੇ ਪੰਜ ਹਜ਼ਾਰ, ਸੱਤ ਹਜ਼ਾਰ ਦਾ ਅਗਾਂਹ ਵੇਚ ਦਿੰਦੇ ਸੀਗੇ ਜਾਂ ਵੇਚਣ ਦੀ ਕੋਸ਼ਿਸ਼ ਕਰਦੇ ਸੀਗੇ। ਅਜੇ ਨਸ਼ੇ ਬਾਰੇ ਅਜੇ ਗੱਲ ਸਾਹਮਣੇ ਨਹੀਂ ਆਈ। ਅਜੇ ਸਾਡੇ ਕੋਲ ਅਸੀਂ ਰਿਮਾਂਡ ਤੇ ਲੈ ਰਹੇ ਹਾਂ।
ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਇਹਨਾਂ ਦੇ?
ਅ, ਨਹੀਂ, ਫਿਲਹਾਲ ਸ- ਇਹੀ ਅਜੇ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ। ਪਹਿਲਾਂ ਇਹਨਾਂ ਦਾ ਪੁਰਾਣਾ ਰਿਕਾਰਡ ਸਾਡੇ ਕੋਲ ਅਜੇ ਕੋਈ ਨਹੀਂ ਆਇਆ। ਅਜੇ ਚੈੱਕ ਕਰਾਂਗੇ ਅਸੀਂ, ਇਹ ਤੋਂ ਕਲੀਅਰ ਹੋ ਜਾਏਗਾ ਜੀ। Commissioner of Police Amritsar Shri Arunpal Singh I P S ਜੀ ਵੱਲੋਂ ਦਿੱਤੀਆਂ ਸਖਤ ਹਦਾਇਤਾਂ ਅਤੇ ਸਪੈਸ਼ਲ ਜਿਹੜੀ ਡਿਊਟੀ ਚੱਲ ਰਹੀ ਆ ਘੱਲੂਘਾਰਾ, ਉਹਦੇ ਸਬੰਧ 'ਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਮੇਰੇ ਚੌਂਕੀ ਇੰਚਾਰਜ ਖੰਡਵਾਲਾ ਏਐਸਆਈ ਹਰਜਿੰਦਰ ਸਿੰਘ ਨੇ ਆਪਣੀ ਟੀਮ ਸਮੇਤ ਅ, ਦੋਸ਼ੀ ਆਕਾਸ਼ਦੀਪ ਸਿੰਘ ਅਤੇ ਬਲਜੀਤ ਸਿੰਘ ਦੋਨਾਂ ਨੂੰ ਕਾਬੂ ਕੀਤਾ ਔਰ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਅਧੀਨ ਧਾਰਾ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ ਥਾਣਾ Chheharta ਦਰਜ ਕੀਤਾ।
ਮੁਕੱਦਮਾ ਦਰਜ ਕਰਨ ਤੋਂ ਬਾਅਦ ਤਫਤੀਸ਼ ਕੀਤੀ ਗਈ ਤੇ ਤਫਤੀਸ਼ ਦੌਰਾਨ ਦੋਸ਼ੀਆਂ ਕੋਲੋਂ ਅੱਠ ਮੋਟਰਸਾਈਕਲ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀਗੇ ਜੀ। ਔਰ ਇਹ ਮੁਕੱਦਮਾ ਦਰਜ ਕਰਕੇ ਅਸੀਂ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਰਹੇ ਹਾਂ ਔਰ ਸਾਨੂੰ ਆਸ ਹੈ ਕਿ ਅਜੇ ਹੋਰ ਰਿਕਵਰੀ ਹੋਵੇਗੀ।
ਨਸ਼ੇ ਦੇ ਆਦੀ ਗਈ ਸਰ?
ਅ, ਇਹ ਮੋਟਰਸਾਈਕਲ ਚੋਰੀ ਕਰਕੇ ਪੰਜ ਹਜ਼ਾਰ, ਸੱਤ ਹਜ਼ਾਰ ਦਾ ਅਗਾਂਹ ਵੇਚ ਦਿੰਦੇ ਸੀਗੇ ਜਾਂ ਵੇਚਣ ਦੀ ਕੋਸ਼ਿਸ਼ ਕਰਦੇ ਸੀਗੇ। ਅਜੇ ਨਸ਼ੇ ਬਾਰੇ ਅਜੇ ਗੱਲ ਸਾਹਮਣੇ ਨਹੀਂ ਆਈ, ਅਜੇ ਸਾਡੇ ਕੋਲ ਅਸੀਂ ਰਿਮਾਂਡ ਤੇ ਲੈ ਰਹੇ ਹਾਂ।
ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਇਹਨਾਂ ਦੇ?
ਅ, ਨਹੀਂ, ਫਿਲਹਾਲ ਸ- ਇਹੀ ਅਜੇ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ। ਪਹਿਲਾਂ ਇਹਨਾਂ ਦਾ ਪੁਰਾਣਾ ਰਿਕਾਰਡ ਸਾਡੇ ਕੋਲ ਅਜੇ ਕੋਈ ਨਹੀਂ ਆਇਆ, ਅਜੇ ਚੈੱਕ ਕਰਾਂਗੇ ਅਸੀਂ, ਇਹ ਤੋਂ ਕਲੀਅਰ ਹੋ ਜਾਏਗਾ ਜੀ।